ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਚੈਨਲ ਤੇ ਜਿਹੜੇ ਨਵੇਂ ਆਏ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਤਾਂ ਪਲੀਜ਼ ਪਲੀਜ਼ ਸ਼ੇਅਰ ਜ਼ਰੂਰ ਕਰੋ। ਹਾਂਜੀ, ਅੱਜ ਆਪਾਂ ਬਲੌਗ ਦੀ ਸਟਾਰਟਿੰਗ ਕੀਤੀ ਹੈ ਦੁਪਹਿਰ ਤੋਂ, ਕਿਉਂਕਿ ਹੁਣ ਤੱਕ ਆਪਾਂ ਇਹ ਸੀ ਵੀ ਘਰ ਦੇ ਸਾਰੇ ਕੰਮ ਕਰੇ ਹੋਏ ਸੀ ਮਾਰਨਿੰਗ ਵਾਲੇ, ਸਾਫ਼ ਸਫਾਈ ਦਾ, ਹੋਰ ਜਿਹੜੇ ਕੰਮ ਕਰਨ ਵਾਲੇ ਸੀ ਉਹ ਕਰ ਲਏ ਸੀ। ਫਿਰ ਉਸ ਤੋਂ ਬਾਅਦ ਨਹਾ ਧੋ ਕੇ ਕੀਤੀ ਰੈਸਟ। ਰੈਸਟ ਕਰਨ ਤੋਂ ਬਾਅਦ ਫਿਰ ਸ਼ਾਇਦ ਆਪਣੇ, ਹਾਂਜੀ, ਆ ਗਏ ਸੀ ਕੋਈ, ਹਾਂਜੀ, ਉਹਨਾਂ ਨੇ ਆਉਣਾ ਸੀ, ਜਾਣੀ ਅਫਸਰ ਸੀਗੇ ਕੋਈ ਮੰਮੀ ਕੋਲ, ਉਹਨਾਂ ਕੋਲ ਬਸ ਕੁਛ ਟਾਈਮ ਫਿਰ ਮੰਮੀ ਉੱਧਰ ਲੱਗਿਆ। ਫਿਰ ਇਹ ਸੀ ਵੀ ਮੈਨੂੰ ਚਾਹ ਪਾਣੀ ਦਾ ਹੋ ਜਾਂਦਾ ਹੈ ਨਾ, ਚਲੋ ਜਦੋਂ ਇਹ ਘਰ ਵਿੱਚ ਕੋਈ ਵੀ ਆਉਂਦਾ ਆਪਾਂ ਚਾਹ ਪਾਣੀ ਤਾਂ ਦੇਣਾ ਹੀ ਆ ਜੀ, ਹੈ ਨਾ, ਅਤੇ ਦੇਣਾ ਚਾਹੀਦਾ ਵੀ ਹੈ। ਇਹ ਗੱਲ ਕਹਿੰਦੇ ਹੁੰਦੇ ਨੇ ਵੀ ਇਹ ਤਾਂ ਵਾਸਤੂ ਸ਼ਾਸਤਰ ਵਾਲੇ ਵੀ ਕਹਿੰਦੇ ਨੇ ਵੀ ਆਪਦੇ ਘਰ ਅਗਰ ਕੋਈ ਆਉਂਦਾ ਤਾਂ ਸੁੱਚੇ ਮੂੰਹ ਨਹੀਂ ਜਾਣਾ ਚਾਹੀਦਾ, ਹੈ ਨਾ। ਕਿਉਂਕਿ ਹੁਣ ਤਾਂ ਚਲੋ ਜੀ ਇਹ ਹੋ ਜਾਂਦਾ ਹੈ ਨਾ ਵੀ ਦੁਨੀਆ ਵਸਤੂ ਦੇ ਅਨੁਸਾਰ ਚੱਲਦੀ ਕਰਦੀ ਹੈ, ਪਰ ਪਹਿਲਾਂ ਜਿਹੜੇ ਪੁਰਾਣੇ ਸਿਆਣੇ ਬਜ਼ੁਰਗ ਹੁੰਦੇ ਸੀਗੇ, ਹੈ ਨਾ, ਉਹ ਵੈਸੇ ਵੀ ਜਾਣੀ ਉਹਨਾਂ ਦੀਆਂ ਉਹ ਕਹਾਵਤਾਂ ਸੀ ਅਤੇ ਵਸਤੂ ਵਾਲੇ ਅਤੇ ਹੁਣ ਇਹ ਚੀਜ਼ਾਂ ਦੱਸ ਕੇ ਕਰਵਾਉਂਦੇ ਨੇ ਲੋਕਾਂ ਨੂੰ, ਹੈ ਨਾ। ਕਿੰਨੇ ਹੀ ਦੁਨੀਆ ਦੇ ਵਿੱਚ ਅੰਤਰ ਆ ਗਿਆ ਨਾ। ਸਿਆਣੇ ਲੋਕ ਉਹ ਆਪ ਹੀ ਆਮ ਜਾਣੀ ਉਹ ਗੱਲਾਂ ਕਰਦੇ ਸੀਗੇ, ਹੈ ਨਾ, ਵੀ ਕਿਸੇ ਕੋਈ ਘਰ ਆਉਂਦਾ ਏ ਤਾਂ ਉਹ ਉਵੇਂ ਨਹੀਂ ਮੁੜਨਾ ਚਾਹੀਦਾ, ਉਹਨੂੰ ਚਾਹ ਪਾਣੀ ਜਾਂ ਰੋਟੀ ਪਾਣੀ ਦੇ ਟਾਈਮ ਰੋਟੀ ਪਾਣੀ, ਹੈ ਨਾ। ਜਾਣੀ ਬਹੁਤ ਗੱਲਾਂ ਇੱਦਾਂ ਦੀਆਂ ਨੇ ਜਿਨ੍ਹਾਂ ਦਾ ਸ਼ਾਇਦ ਵੇਰਵਾ ਕਾਫੀ ਲੰਮਾ ਹੋ ਸਕਦਾ। ਬਸ ਜੀ ਉਹ ਚਲੇ ਗਏ ਸੀਗੇ। ਫਿਰ ਮੈਂ ਬਣਾਉਣੀ ਸੀ ਆਪਦੀ ਚਾਹ, ਜਦ ਨੂੰ ਫਤਿਹ ਵੀ ਆ ਗਿਆ ਸੀਗਾ। ਫਤਿਹ ਨੂੰ ਸਵੇਰੇ ਅਸੀਂ ਬਣਾਈਆਂ ਸੀ ਨੂਣ ਮਿਰਚ ਦਾਲ ਪਾ ਕੇ, ਹਾਂਜੀ, ਦਾਲ ਪਾਈ ਸੀ ਵਿੱਚ ਥੋੜ੍ਹੇ ਪਿਆਜ਼ ਜਾਣੀ ਐਵੇਂ ਪਾ ਕੇ ਉਹ ਬਣਾਏ ਸੀਗੇ ਪਰੌਂਠੇ। ਸੁਬਾਹ ਉਹ ਖਾਧੇ ਸੀ ਅਸੀਂ। ਫਤਿਹ ਕਹਿੰਦਾ ਸੀ ਮੰਮਾ ਮੈਨੂੰ ਦੁਪਹਿਰ ਨੂੰ ਰੱਖ ਦਿਓ ਵੀ ਆਏ ਨੂੰ, ਅਤੇ ਵੀ ਮੈਂ ਦੁਪਹਿਰ ਨੂੰ ਆ ਕੇ ਖਾਊਂਗਾ। ਮੈਂ ਕਿਹਾ ਵੀ ਚਲੋ ਠੀਕ ਆ। ਫਿਰ ਉਹਦੇ ਬਸ ਆਏ 'ਤੇ ਹੀ ਬਣਾਏ ਸੀ। ਉਹਨੂੰ ਮੈਂ ਬਣਾ ਕੇ ਪਹਿਲਾਂ ਦੇ ਆਈ ਸੀ ਪਰੌਂਠੇ। ਇੱਕ ਤਾਂ ਇਹ ਹੋ ਜਾਂਦਾ ਜੀ, ਉਹਨੂੰ ਨਾ ਇਹ ਨਹੀਂ ਕਹਿਣਾ ਆਉਂਦਾ ਹੁੰਦਾ ਵੀ ਮੰਮਾ ਸਟੀਲ ਦੀ ਪਲੇਟ, ਹੈ ਨਾ, ਦੂਜੀ ਪਲੇਟ ਪਤਾ ਨਹੀਂ ਕਿਉਂ ਘੱਟ, ਬਹੁਤ ਘੱਟ ਲਾਈਕ ਕਰਦਾ ਉਹ। ਅਤੇ ਕਹੂਗਾ ਮੰਮਾ ਮੈਨੂੰ ਲੋਹੇ ਵਾਲੀ ਪਲੇਟ ਦੇ ਵਿੱਚ ਰੋਟੀ ਦਿਓ, ਹੈ ਨਾ, ਵੀ ਦੂਜੀ 'ਚ ਨਾ ਦਿਓ। ਉਹਨੇ ਪਰੌਂਠੇ ਪਹਿਲਾਂ ਲੈ ਲਏ ਸੀ ਅਤੇ ਕਹਿੰਦਾ ਫਿਰ ਉਹਨੂੰ ਚਾਹ ਸੀ ਵੀ ਬਾਅਦ ਵਿੱਚ ਪੀਣੀ ਹੈ ਨਾ, ਕਹਿੰਦਾ ਮੈਂ ਨਾਲ ਨਹੀਂ ਲੈਣੀ ਹੈਗੀ, ਰੁਕ ਕੇ ਲਊਂਗਾ ਥੋੜ੍ਹੀ ਦੇਰ। ਬਸ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਉਹਨੂੰ ਬਣਾਉਂਦੀ ਹਾਂ ਵੀ ਨਾਲੇ ਫਿਰ ਮੈਂ ਆਪਦੀ, ਬਸ ਮੈਂ ਆਪਦੀ ਵੀ ਲੈ ਆਈ ਸੀ, ਨਾਲ ਉਹਦੀ ਵੀ ਚੱਕ ਲਈ ਸੀ। ਇਹ ਜਿਹੜਾ ਮੈਂ ਤੁਹਾਨੂੰ ਉਸ ਦਿਨ ਸੂਟ ਦਿਖਾਉਂਦੀ ਸੀ ਨਾ, ਮੈਂ ਬਣਾ ਰਹੀ ਸੀ, ਸ਼ਾਇਦ ਮੈਨੂੰ ਲੱਗਦਾ ਉਹ ਬਲੌਗ ਆਇਆ ਨਹੀਂ ਸੀ ਵਿੱਚ। ਬਸ ਉਹ ਸੂਟ ਮੈਂ ਜਾਣੀ ਕਟਿੰਗ ਕਰਦੀ 'ਚ ਜ਼ਰੂਰ ਦੇਖੋ, ਕਾਫੀ ਦਿਨ ਹੋ ਗਏ ਜੀ।
ਸ਼ਾਇਦ ਤੁਹਾਡੇ ਮਾਈਂਡ ਵਿੱਚ ਹੈ ਜਾਂ ਨਹੀਂ, ਪਰ ਉਹ ਆਪਾਂ ਬਣਾ ਲਿਆ ਸੀ। ਉਹ ਬਣ ਕੇ ਤਿਆਰ ਹੋਇਆ ਬਹੁਤ ਸੋਹਣਾ ਲੱਗਦਾ ਸੀ। ਬਾਕੀ ਹੁਣ ਪਾਏ 'ਤੇ ਪਤਾ ਲੱਗੂਗਾ ਵੀ ਕਿੰਨੀ ਕੁ ਗ੍ਰੇਸ ਆਉਂਦੀ ਆ ਸੂਟ ਦੀ। ਹਾਂਜੀ, ਆਪਾਂ ਇਹਦੇ ਵਿੱਚ ਲਿਆ ਕੇ ਕੁਛ ਨਹੀਂ ਸੀ ਲਾਇਆ, ਬਸ ਜਿਹੜਾ ਸੂਟ ਹੈਗਾ ਸੀ ਉੱਦਾਂ ਹੀ ਆਪਾਂ ਬਣਾ ਲਿਆ ਸੀ। ਇਹ ਜਿਹੜੀ ਸਲਵਾਰ ਸੀ, ਮੈਚਿੰਗ ਸੂਟ ਆ ਨਾ, ਇਹ ਜਿਹੜੀ ਸਲਵਾਰ ਸੀ ਉਹ ਆਪਾਂ ਚਾਕਾਂ 'ਤੇ ਔਰ ਬਾਹਾਂ 'ਤੇ ਲਾ ਲਈ ਸੀ ਪੱਟੀ। ਜਿਹੜੀ ਸ਼ਰਟ ਵਾਲੀ ਆ, ਇਹ ਕਮੀਜ਼ ਵਾਲੀ, ਉਹ ਲਾ ਲਈ ਸੀ ਸਲਵਾਰ 'ਤੇ, ਕਿਉਂਕਿ ਵੈਸੇ ਤਾਂ ਇਹਦੀ ਮੂਹਰੀ ਨਾ ਚੌੜੀ ਮਤਲਬ ਜ਼ਿਆਦਾ ਨਹੀਂ ਹੁੰਦੀ, ਜਿਹੜੀ 1.5 2 ਦੇ ਵਿਚਾਲੇ ਵਿਚਾਲੇ ਇੰਚ ਦੇ ਹੁੰਦੀ ਹੈ ਨਾ ਮੂਹਰੀ, ਮੈਂ ਉਨੀ ਕੁ ਚੌੜੀ ਪਾਉਂਦੀ ਹਾਂ। ਮੈਨੂੰ ਜਿਹੜੀਆਂ ਜ਼ਿਆਦਾ ਚੌੜੀਆਂ ਮੂਹਰੀਆਂ ਹੁੰਦੀਆਂ ਨੇ ਉਹ ਮੈਨੂੰ ਘੱਟ ਪਸੰਦ ਨੇ ਜੀ, ਹੈ ਨਾ। ਚਲੋ ਬਾਕੀ ਇਹ ਆ ਵੀ ਹੈ ਨਾ, ਜਿਹਨੂੰ ਜਿੱਦਾਂ ਦੀ ਪਸੰਦ ਆ ਅਗਲਾ ਪਾ ਲੈਂਦਾ, ਇਹਦੇ ਵਿੱਚ ਕੋਈ ਰੀਸ ਵਾਲੀ ਗੱਲ ਨਹੀਂ। ਜਿਹੜੀ ਮੈਨੂੰ ਹੈ ਨਹੀਂ ਉਹ ਪਸੰਦ, ਮੈਂ ਛੋਟੀ ਮੂਹਰੀ ਪਾਉਂਦੀ ਹਾਂ ਬਸ। ਉਹਦੇ ਕਰਕੇ ਮੈਨੂੰ ਉਹਦੇ 'ਚੋਂ ਮੈਂ ਜਾਣੀ ਇਹ ਸੀ ਵੀ 1 ਇੰਚ ਮੈਂ ਜਿਵੇਂ ਚੌੜਾਈ ਰੱਖੀ ਸੀ ਪੱਟੀ ਦੀ, ਜਿਹੜੀਆਂ ਸ਼ਰਟ 'ਤੇ ਲਾਈਆਂ ਨੇ ਉਹ ਵੀ, ਅਤੇ ਜਿਹੜੀਆਂ ਇਹਦੇ 'ਤੇ ਲਾਈਆਂ ਨੇ ਸਲਵਾਰ 'ਤੇ ਉਹ ਵੀ ਮੈਂ ਸੇਮ ਹੀ ਸੀਗੀ ਚੌੜਾਈ ਇਹਨਾਂ ਦੀ। ਹਾਂਜੀ, ਇਹ ਨਾ ਕਿਸੇ ਦੇ ਨਾ ਸੂਰਜਮੁਖੀ ਲਾਈ ਹੋਈ ਆ। ਜਿਵੇਂ ਹੁਣ ਤਾਂ ਚਲੋ ਕਾਫੀ ਲੋਕਾਂ ਨੇ ਇਹ ਘਟਾ ਤਾ ਕੰਮ, ਵੀ ਪਹਿਲਾਂ ਕਾਫੀ ਬੀਜਦੇ ਹੁੰਦੇ ਸੀ ਲੋਕ, ਜਿਵੇਂ ਆਮ ਹੀ ਦਿਖਦੀ ਹੁੰਦੀ ਸੀ ਨਾ, ਪਰ ਸਾਰਾ ਖੇਤ ਬਹੁਤ ਸੋਹਣਾ ਲੱਗਦਾ ਹੈ ਨਾ, ਯੈਲੋ ਯੈਲੋ ਕਲਰ ਦਾ।
ਬਸ ਉਸ ਤੋਂ ਬਾਅਦ ਜੀ।
ਹੋ ਗਈ ਆਪਣੀ ਸ਼ਾਮ ਦੀ ਰੂਟੀਨ ਸ਼ੁਰੂ, ਜਿਹੜੀ ਤੁਹਾਡੇ ਨਾਲ ਸ਼ੇਅਰ ਨਹੀਂ ਸੀ ਕੀਤੀ ਹੋਈ। ਗਰਮੀਆਂ ਦੇ ਵਿੱਚ ਇਹ ਹੋ ਜਾਂਦਾ ਜੀ, ਜਿਹੜੀਆਂ ਆਪਾਂ ਨਾ ਜਿਹੜੇ ਇਹ ਪਲਾਂਟਸ ਲਗਾਏ ਹੋਏ ਨੇ ਨਾ, ਸਾਰਿਆਂ ਨੂੰ ਸ਼ਾਮ ਨੂੰ ਹੀ ਪਾਣੀ ਦਿੰਦੇ ਹੁੰਦੇ ਹਾਂ। ਇੱਥੇ ਹੈਗਾ ਸੀ ਮੈਨੂੰ ਲੱਗਦਾ ਇਹ ਸ਼ਾਇਦ 5:30 ਵਜੇ ਦਾ ਟਾਈਮ ਹੈਗਾ ਸੀ। ਹਾਂਜੀ, 5 ਤੋਂ 6 ਵਜੇ ਦੇ ਵਿੱਚ ਵਿੱਚ ਹੀ ਇਹ ਹੋ ਜਾਂਦਾ। ਫਿਰ ਮੈਂ ਜਿਹੜੇ ਇਹ ਕੋਲ ਨੇ ਮਤਲਬ ਇਹਨਾਂ ਨੂੰ ਤਾਂ ਪਾਈਪ ਲਗਾ ਦਿੰਦੇ ਹੁੰਦੇ ਹਾਂ ਬਾਅਦ ਵਿੱਚ, ਫਿਰ ਉੱਦਾਂ ਨਹੀਂ ਟੱਬ ਰੱਖ ਕੇ ਨਾ ਉਹਦੇ ਨਾਲ ਫਿਰ ਬਾਲਟੀ ਦੇ ਨਾਲ ਸਾਰੇ ਜਿਹੜੇ ਹੈਗੇ ਨੇ ਵੱਡੇ ਫਲਾਂ ਵਾਲੇ ਨਾ ਬੂਟੇ, ਉਹਨਾਂ ਨੂੰ ਸਾਰਿਆਂ ਨੂੰ ਪਾਣੀ ਦਿੱਤਾ ਜਾਂਦਾ ਹੁੰਦਾ। ਉਹ ਇਹ ਹੋ ਜਾਂਦਾ ਵੀ ਜਿਵੇਂ ਹੁਣ ਆਪਾਂ ਨਾ ਸ਼ਾਮ ਨੂੰ ਪਾਣੀ ਦਿੰਦੇ ਹਾਂ ਤਾਂ ਸਾਰੀ ਰਾਤ ਲੰਘ ਜਾਂਦੀ ਆ ਵੀ ਗਿੱਲੇ ਰਹਿੰਦੇ ਨੇ, ਹੈ ਨਾ। ਉਹਨਾਂ ਨੂੰ ਥੋੜ੍ਹੇ ਜਿਹੇ ਜ਼ਿਆਦਾ ਟਾਈਮ ਲੰਘ ਜਾਂਦਾ ਪਾਣੀ ਦੇ ਵਿੱਚ। ਜੇ ਆਪਾਂ ਮੋਰਨਿੰਗ ਟਾਈਮ ਪਾਣੀ ਦਿੰਦੇ ਹਾਂ, ਫਿਰ ਧੁੱਪ ਦਾ ਜਿਵੇਂ ਹੁਣ ਗਰਮੀ ਜ਼ਿਆਦਾ ਕਰਕੇ ਨਾ ਸੇਕ ਜ਼ਿਆਦਾ ਹੋ ਜਾਂਦਾ ਏ, ਫਿਰ ਉਹ ਥੋੜ੍ਹੇ ਜਿਹੇ ਘੰਟਿਆਂ ਦੇ ਵਿੱਚ ਜਦ ਹੀ ਖਤਮ ਹੋ ਜਾਂਦੀ ਹੈ ਸਿੱਲ, ਨਹੀਂ ਫਿਰ ਜ਼ਿਆਦਾ ਦੇਰ ਵਧੀਆ ਰਹਿੰਦੇ ਨੇ। ਇਹ ਵਿਚਾਰੀ ਕੋਇਲ, ਜਿਵੇਂ ਹੁਣ ਅੱਜ ਕੱਲ੍ਹ ਜਿਹਾ ਮੌਸਮ ਬਦਲਦਾ ਹੁੰਦਾ ਹੈ ਨਾ, ਬਾਕੀ ਤਾਂ ਜੀ ਮੈਨੂੰ ਹੋਰ ਤਾਂ ਪਤਾ ਨਹੀਂ, ਪਰ ਇਹ ਸੁਣਿਆ ਹੋਇਆ ਹੈ ਨਾ ਵੀ ਜਦੋਂ ਬਰੋਟੇ 'ਤੇ ਗੋਲਾਂ ਜਿਹੀਆਂ ਬਣਦੀਆਂ ਹੁੰਦੀਆਂ ਵੀ ਉਦੋਂ ਇਹ ਆਉਂਦੇ ਹੁੰਦੇ ਨੇ, ਜਾਂ ਅੰਬਾਂ ਨੂੰ ਬੂਰ ਪੈਂਦਾ ਏ ਉਦੋਂ ਹੈ ਨਾ ਵੀ ਇਹ ਆਉਂਦੇ ਹੁੰਦੇ ਨੇ। ਅਦਰਵਾਈਜ਼ ਜਿਵੇਂ ਬਹੁਤ ਘੱਟ ਦਿੰਦੀਆਂ ਨੇ ਇਹ ਇੱਧਰ, ਵੀ ਬਾਹਰਲੇ ਕਿਸੇ ਇਲਾਕਿਆਂ ਦੀਆਂ 'ਚ ਵੱਧ ਰਹਿੰਦੀਆਂ ਨੇ। ਬੂਟਿਆਂ ਨੂੰ ਪਾਣੀ ਲਗਾਉਣ ਤੋਂ ਬਾਅਦ ਫਿਰ ਆਪਾਂ ਲੱਗ ਗਏ ਸੀ ਸਬਜ਼ੀ ਨੂੰ ਤੜਕਾ ਲਗਾਉਣ। ਸਬਜ਼ੀ ਬਣਾਉਣੀ ਸੀ ਆਪਾਂ ਆਲੂ ਮਟਰਾਂ ਦੀ।
ਪਿਆਜ਼ ਜਿਵੇਂ ਮੈਂ ਅੱਗੇ ਸਿੰਪਲ ਤੁਹਾਨੂੰ ਤਰੀਕੇ ਨਾਲ ਦੱਸਿਆ ਹੋਇਆ ਤੜਕਾ ਲਗਾਉਣ ਲੱਗੀ ਸੀ ਮੈਂ ਉੱਦਾਂ ਹੀ, ਬਸ ਇਹ ਸੀਗਾ ਵੀ ਕੱਟਿਆ ਹੋਇਆ ਹੀ ਸੀ ਮੇਰੇ ਕੋਲ ਮਸਾਲਾ, ਮੈਂ ਗ੍ਰੈਂਡ ਨਹੀਂ ਤੀ ਕੀਤਾ ਅਤੇ ਨਾ ਹੀ ਕਟਰ ਕੀਤਾ ਸੀ। ਬਸ ਤੜਕਾ ਲਗਾਉਂਦੇ ਹੋਏ ਮੈਂ ਨਾਲ ਦੇ ਮਟਰ ਰੱਖੇ ਹੋਏ ਸੀਗੇ, ਉਹਨਾਂ ਨੂੰ ਇੱਕ ਉਬਾਲੀ ਦੇਣ ਨੂੰ, ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਨਹੀਂ ਆਪਾਂ ਜਿਹੜੇ ਘਰ ਦੇ ਮਟਰ ਹੈਗੇ ਸੀ ਆਪਣੇ, ਉਹਨਾਂ ਨੂੰ ਸਟੋਰ ਕਰ ਲਿਆ ਸੀਗਾ, ਫਰੀਜ਼ਰ 'ਚ ਲਾ ਤੇ ਸੀਗੇ। ਅਗਰ ਜਿਸ ਦਿਨ ਬਣਾਉਣੀ ਹੁੰਦੀ ਹੈ, ਕਿਉਂਕਿ ਇਹ ਹੋ ਜਾਂਦਾ ਨਾ ਵੀ ਜ਼ਿਆਦਾ ਤਾਂ ਕੋਈ ਵੀ ਸਬਜ਼ੀ ਖਾਧੀ ਨਹੀਂ ਜਾਂਦੀ, ਚਲੋ ਜਿਸ ਦਿਨ ਬਣਾਉਣੀ ਹੁੰਦੀ ਹੈ ਫਿਰ ਉਹਨਾਂ ਨੂੰ ਉਬਾਲੀ ਦੇ ਕੇ ਅਗਰ ਬਣਾਉਂਦੇ ਆ ਨਾ, ਸਿੰਪਲ ਪਾਣੀ ਦੇ ਵਿੱਚ ਵਾਸ਼ ਕਰਕੇ, ਫਿਰ ਉਹ ਨਾ ਵਧੀਆ ਬਣ ਜਾਂਦੀ, ਉਹਦਾ ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਆਪਾਂ ਤਾਜ਼ੇ ਬਣਾਏ ਨੇ ਜਾਂ ਵੀ ਸਟੋਰ ਕੀਤੇ ਹੋਏ ਬਣਾਏ ਨੇ। ਇਹ ਨਾ ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀ, ਇੰਨੇ ਮਤਲਬ ਤੋਤਿਆਂ ਦੀ ਲੜਾਈ ਹੋ ਰਹੀ ਸੀ ਨਾ, ਪਤਾ ਨਹੀਂ ਇਹਨਾਂ ਦੀਆਂ ਕੀ ਵੰਡੀਆਂ ਪੈ ਰਹੀਆਂ ਸੀ, ਕੁਛ ਨਹੀਂ ਸਮਝ ਆਉਂਦੀ ਜੀ, ਇੰਨੀ ਲੜਾਈ ਹੈ ਨਾ, ਸਭ ਦੇਖ ਕੇ ਹੈਰਾਨ ਸੀਗੇ, ਹੱਸਦੀਆਂ ਜੀ ਹੈ ਨਾ, ਹੱਸਦੇ ਸੀਗੇ ਬਸ ਹੈ ਨਾ। ਵੀ ਦੇਖੋ ਤੁਸੀਂ ਇਹਨਾਂ ਨੇ ਵੀ ਹੈ ਨਾ ਕੀ ਆਪਸ ਵਿੱਚ ਲੜ ਕੇ ਝਗੜ ਕੇ ਉਹ ਕਰਨਾ, ਬਸ ਰੌਲਾ ਪਾਇਆ ਪਿਆ ਸੀ, ਬਹੁਤ ਸ਼ੋਰ ਅਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਪਾਣੀ ਬਣਾ ਕੇ ਸਾਰਾ ਕੁਛ ਕਰਕੇ ਵਿਹਲੇ ਸੀ। ਲੋਕੀ ਹੈ ਨਾ ਰੋਟੀ ਖਾਣ ਤੋਂ ਬਾਅਦ ਸੈਰ ਕਰਦੇ ਨੇ, ਆਪਾਂ ਪਹਿਲਾਂ ਕਰਦੇ ਹਾਂ। ਬਸ ਜੀ ਅਸੀਂ ਆ ਗਏ ਸੀ ਵੈਸੇ ਹੀ ਬਾਹਰ ਗੇੜਾ ਕੱਢਣ। ਇਹ ਜਿਹੜਾ ਆਪਣੇ ਗੇਟ ਦੇ ਅੱਗੇ 'ਚ ਹੀ ਜਾਂਦਾ ਰੋਡ, ਇਹ ਉਹ ਵਾਲਾ ਏ। ਅਤੇ ਫਿਰ ਜਾਣੀ ਸਾਨੂੰ ਗੇੜਾ ਕੱਢਦੇ ਕੱਢਦਿਆਂ ਨੂੰ ਥੋੜ੍ਹਾ ਜਿਹਾ ਜਿਵੇਂ ਪਹਿਲਾਂ ਥੋੜ੍ਹੀ ਜ਼ਿਆਦਾ ਰੌਸ਼ਨੀ ਜਿਹੀ ਸੀ, ਫਿਰ ਥੋੜ੍ਹਾ ਜਿਹਾ ਜਿਵੇਂ ਮੂੰਹ ਹਨੇਰਾ ਜਿਹਾ ਹੁੰਦਾ ਨਾ, ਐਵੇਂ ਸੀਗੇ। ਬਸ ਇੱਥੇ ਹੀ ਕਰਦੇ ਹਾਂ vlog the end. Okay, bye, take care.